ਜਿਸ ਕੌਮ ਨੂੰ ਟੈਂਕਾਂ ਤੋਪਾਂ ਨਾਲ ਨਹੀਂ ਮਾਰਿਆ ਜਾ ਸਕਿਆ, ਹਕੂਮਤਾਂ ਨਹੀਂ ਮਾਰ ਸਕੀਆਂ, ਜਿਸ ਕੌਮ ਨੂੰ ਜ਼ਕਰੀਆ ਖਾਨ ਨਹੀਂ ਮਾਰ ਸਕਿਆ, ਔਰੰਗਜ਼ੇਬ ਖਤਮ ਨਹੀਂ ਕਰ ਸਕਿਆ, ਉਹਨੂੰ ਲੱਚਰਵਾਦਤਾ ਨਾਲ ਖਤਮ ਕਰਨ ਦੀ ਕੋਸ਼ਿਸ਼ ਕਰਦੇ ਨੇ ਵੀ ਇਹਨਾਂ ਦੀ ਮੱਤ ਵਿੱਚ ਗੰਦ ਹੀ ਇੰਨਾ ਭਰ ਦਿਓ, ਇਹਨਾਂ ਨੂੰ ਧਰਮ ਦਾ ਚੇਤਾ ਹੀ ਭੁੱਲ ਜੇ। ਮੱਤ ਹੀ ਇੰਨੀ ਮੈਲੀ ਹੋ ਜਾਏ, ਖਿਆਲ ਹੀ ਇੰਨੇ ਪੁੱਠੇ ਹੋ ਜਾਣ। ਘਰ ਘਰ ਫੋਨ ਦੇਤਾ, ਇੰਟਰਨੈਟ ਫ੍ਰੀ ਕਰਤਾ, ਵੇਖੀ ਜਾਓ ਗੰਦਮੰਦ, ਵੇਖੀ ਜਾਓ, ਸੁਣੇ ਜਾਓ ਗੰਦੇ ਗੀਤ, ਗੁਰੂ ਦਾ ਤੁਹਾਨੂੰ ਚੇਤਾ ਹੀ ਨਾ ਆਵੇ। ਉਧਰੋਂ ਹਟੋ ਤੇ ਨਸ਼ਿਆਂ ਵੱਲ ਲੱਗ ਜਾਓ, ਨਸ਼ਿਆਂ ਵੱਲੋਂ ਹਟੋ ਤੇ ਗਾਉਣ ਵਾਲਿਆਂ ਨੂੰ ਸੁਣ ਲਓ। ਤੁਹਾਨੂੰ ਤੁਹਾਡੇ ਇਤਿਹਾਸ ਤੋਂ ਹੀ ਤੋੜ ਦਿੱਤਾ, ਤੁਹਾਨੂੰ ਗੁਰੂ ਤੋਂ ਹੀ ਤੋੜ ਦਿੱਤਾ, ਤੇ ਅਸੀਂ ਕਹਿੰਦੇ ਹਾਂ ਬੱਲੇ ਬੱਲੇ ਆਹ ਕੰਮ 'ਚ ਨਜ਼ਾਰਾ ਹੈ। ਗੁਰਮੁਖੋ, ਜੀਵਨ ਗਰਕ ਹੋ ਗਿਆ, ਆਪਣਾ ਆਪ ਬਰਬਾਦ ਕਰ ਲਿਆ, ਆਪਣਾ ਸਮਾਜ ਬਰਬਾਦ ਕਰ ਲਿਆ। ਉਹ ਗੁਰੂ ਦਾ ਸ਼ਾਨਾ ਮੱਤਾ ਇਤਿਹਾਸ ਭੁਲਾ ਕੇ ਹੋਰ ਹੀ ਪਾਸੇ ਤੁਰ ਪਏ। ਸਮਝਣ ਦੀ ਲੋੜ ਹੈ, ਜਾਗਣ ਦੀ ਲੋੜ ਹੈ। ਅੱਜ ਸਮਾਂ ਇਹੋ ਜਿਹਾ ਹੈ, ਜੇ ਅਸੀਂ ਆਪ ਨਾ ਜਾਗੇ, ਪਿੰਡਾਂ ਵਿੱਚ ਅਸੀਂ ਆਪ ਨਾ ਉਦਮ ਕੀਤਾ, ਤੇ ਇੱਕ ਨਾ ਇੱਕ ਦਿਨ ਉਹ ਵੀ ਦਿਨ ਆਏਗਾ ਜਿੱਦਣ ਸਿੱਖ ਵਿਖਾਇਆ ਕਰਨਗੇ ਵੀ ਇਦਾਂ ਦੇ ਹੁੰਦੇ ਸਨ। ਮਿਊਜ਼ੀਅਮ ਵਿੱਚ ਲਾ ਦੇਣਗੇ ਫੋਟੋ ਵੀ ਇਦਾਂ ਪੱਗ ਬੰਨ੍ਹਦੇ ਹੁੰਦੇ ਸੀ, ਦਾੜ੍ਹੀ ਹੁੰਦੀ ਸੀ। ਕਿੰਨਾ ਸਰੂਪ ਸਾਡਾ ਬਦਲ ਗਿਆ। ਦਮਾਲਿਆਂ ਤੋਂ ਅੰਗਰੇਜ਼ ਆਏ, ਪੱਗਾਂ ਬੰਨ੍ਹਣੀਆਂ ਦੂਜੀਆਂ ਸ਼ੁਰੂ ਕਰਤੀਆਂ ਵੀ ਤਿੱਖੀਆਂ ਪੱਗਾਂ ਬੰਨੋ। ਬਦਲ ਗਿਆ ਸਾਡਾ ਪਹਿਰਾਵਾ। ਛੱਡ ਕੇ ਅਸੀਂ ਅੰਗਰੇਜ਼ਾਂ ਦਾ ਪਹਿਰਾਵਾ ਅਡਾਪਟ ਕਰ ਲਿਆ, ਲੱਗ ਪਏ ਪੈਂਟਾਂ ਕਮੀਜ਼ਾਂ ਪਾਉਣ। ਚਲੋ ਕੋਈ ਮਾੜੀ ਗੱਲ ਨਹੀਂ, ਪਹਿਰਾਵੇ ਦੀ ਗੱਲ ਨਹੀਂ, ਪਰ ਜਦੋਂ ਅਸੂਲਾਂ ਤੇ ਹਮਲਾ ਹੋਇਆ, ਜਦੋਂ ਸਿੱਖੀ ਛੱਡਣ ਲੱਗ ਪਏ, ਅਸੀਂ ਪਿੰਡ ਵਿੱਚ ਚਾਰ ਚਾਰ ਗੁਰਦੁਆਰੇ ਬਣਾ ਲਏ, ਆ ਫਲਾਣੀ ਜਾਤ ਦਾ, ਫਲਾਣੀ ਜਾਤ ਦਾ, ਫਲਾਣੀ ਜਾਤ ਦਾ। ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਛੱਡ ਕੇ ਅਸੀਂ ਪੰਜਾਬ ਦੀ ਧਰਤੀ ਤੇ ਮਸਤਾਂ ਨੂੰ ਗਾਉਣ ਲੱਗ ਪਏ। ਇੱਥੇ ਤਾੜੀਆਂ ਮਾਰ ਕੇ ਹਲੇਲੂਇਆ ਚੱਲਣ ਲੱਗ ਪਿਆ। ਜਿਸ ਪੰਜਾਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦਾ ਖੂਨ ਡੁੱਲਿਆ, ਉਹ ਜਿੱਥੇ ਕੁਰਬਾਨੀਆਂ ਗੁਰੂ ਗੋਬਿੰਦ ਸਿੰਘ ਨੇ ਕੀਤੀਆਂ, ਗੁਰੂ ਗੋਬਿੰਦ ਸਿੰਘ ਦਾ ਚੇਤਾ ਭੁਲਾ ਕੇ ਕੋਈ ਕਿਸੇ ਡੇਰੇ ਨਾਲ ਜੁੜ ਗਿਆ, ਕੋਈ ਕਿਸੇ ਡੇਰੇ ਨਾਲ ਜੁੜ ਗਿਆ। ਤੇ ਇਹ ਤਾਂ ਜਾਗਰੂਕਤਾ ਆਵੇ ਸਾਡੇ ਪੰਥ ਵਿੱਚ, ਲੋਕ ਜੁੜਨ, ਸਭ ਤੋਂ ਪਹਿਲਾਂ ਆਪ ਜੁੜੀਏ, ਖਾਲਸੇ ਬਣੀਏ। Baba ਹਜ਼ਾਰਾ ਸਿੰਘ ਨੂੰ ਆਖਿਆ, Baba ਜੀ ਲੋਕੀ ਕਹਿੰਦੇ ਨੇ ਖਾਲਸੇ ਦਾ ਰਾਜ ਆਏਗਾ, ਕਿੱਦਣ ਨੂੰ ਆਉਣਾ, ਕਦੋਂ ਕੁ ਆਏਗਾ? Baba ਜੀ ਕਹਿੰਦੇ ਜਦੋਂ ਸਾਰੇ ਖਾਲਸੇ ਬਣ ਗਏ ਨਾ, ਉਦਣ ਹੀ ਖਾਲਸੇ ਦਾ ਰਾਜ ਆ ਜਾਣਾ। ਖਾਲਸੇ ਬਣੀਏ ਤੇ ਸਹੀ, ਖਾਲਸ ਹੋਈਏ ਤੇ ਸਹੀ। ਕਹੀ ਜਾਂਦੇ ਆ ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਦਾੜ੍ਹੀ ਰੱਖਣ ਨੂੰ ਤੂੰ ਤਿਆਰ ਨਹੀਂ, ਗੁਰੂ ਵਾਲਾ ਬਣਨ ਨੂੰ, ਅੰਮ੍ਰਿਤ ਛਕਣ ਨੂੰ ਤੂੰ ਤਿਆਰ ਨਹੀਂ, ਉਹ ਗੁਰੂ ਦੀ ਬਾਣੀ ਪੜ੍ਹਨ ਨੂੰ ਤੂੰ ਤਿਆਰ ਨਹੀਂ। ਰਾਜ ਖਾਲਸੇ ਦਾ ਗੱਲਾਂ ਨਾਲ ਹੀ ਹੋ ਜਾਣਾ। ਖਾਲਸੇ ਬਣਾਂਗੇ ਤੇ ਖਾਲਸਾ ਰਾਜ ਕਰੇਗਾ।
ਤੇ ਆਓ ਗੁਰਮੁਖੋ ਨੌਜਵਾਨੋ, ਤੁਹਾਨੂੰ ਬੇਨਤੀ ਆ ਹੱਥ ਜੋੜ ਕੇ, ਦਾੜੀਆਂ ਕੇਸ ਰੱਖੋ, ਅੰਮ੍ਰਿਤਧਾਰੀ ਹੋਵੋ, ਗੁਰੂ ਵਾਲੇ ਬਣੋ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਨੂੰ ਇਹੋ ਜਿਹਾ ਮਾਰਗ ਦਿੱਤਾ ਹੈ, ਇਹੋ ਜਿਹਾ ਰਾਹ ਦਿੱਤਾ ਹੈ। ਅੰਮ੍ਰਿਤ ਛਕ ਲੈ, ਸ਼ਰਾਬ ਪੀਣੀ ਛੱਡ ਦੇ, ਪਰ ਨਾਰੀ ਪਰ ਪੁਰਸ਼ ਦਾ ਸੰਗ ਛੱਡ ਦੇ, ਤੰਬਾਕੂ ਦੀ ਵਰਗੀ ਜਗਤ ਝੂਠ ਹੈ ਛੱਡ ਦੇ, ਪੁੱਠਾ ਖਾਣਾ ਛੱਡ ਦੇ। ਇਹ ਬੱਜਰ ਕੁਰਹਿਤਾਂ ਨੇ ਸਿੱਖ ਵਾਸਤੇ। ਕੇਸ ਰੱਖ ਲੈ, ਪੱਗ ਬੰਨ, ਦਸਤਾਰ ਸਜਾ, ਗਾਤਰੇ ਸ੍ਰੀ ਸਾਹਿਬ ਪਾ, ਵੇਖ ਤੇਰਾ ਸਮਾਜਿਕ ਜੀਵਨ ਵੀ ਉੱਚਾ ਹੁੰਦਾ ਹੈ, ਤੇਰਾ ਅਧਿਆਤਮਿਕ ਜੀਵਨ ਵੀ ਉੱਚਾ ਹੁੰਦਾ ਹੈ। ਨਸ਼ਿਆਂ ਤੋਂ ਬਚੇਂਗਾ, ਤੇਰਾ ਸਰੀਰ ਵੀ ਵਧੀਆ ਰਹੇਗਾ। ਸਤਿਗੁਰਾਂ ਨੇ ਹਰ ਪੱਖ ਤੋਂ ਸਾਨੂੰ ਪੂਰਨ ਕੀਤਾ ਹੈ। ਤੁਸੀਂ ਮਹਾਰਾਜ ਕੋਈ ਕਮੀ ਨਹੀਂ ਛੱਡੀ, ਪਰ ਸਾਡੇ 'ਚ ਘਾਟਾਂ ਨੇ, ਸਾਡੇ 'ਚ ਕਮਜ਼ੋਰੀਆਂ ਨੇ, ਸਾਡੇ 'ਚ ਕਮੀਆਂ ਨੇ। ਅਸੀਂ ਗੁਰੂ ਦੀ ਗੱਲ ਮੰਨੀ ਕੋਈ ਨਹੀਂ। ਅਸੀਂ ਮਨ ਦੇ ਪਿੱਛੇ ਲੱਗੇ, ਅਸੀਂ ਗਾਉਣ ਵਾਲਿਆਂ ਦੇ ਪਿੱਛੇ ਲੱਗ ਗਏ। ਕੋਈ ਕਿਸੇ ਪਿੱਛੇ ਲੱਗਿਆ ਫਿਰਦਾ, ਕੋਈ ਕਿਸੇ ਪਿੱਛੇ ਲੱਗਿਆ ਫਿਰਦਾ। ਧਰਮ ਨੂੰ ਤਲਾਂਜਲੀ ਦੇਤੀ। ਪਰ ਇੱਕ ਗੱਲ ਚੇਤਾ ਰੱਖੋ, ਦੀਨ ਗਵਾਇਆ ਦੁਨੀ ਸਿਓ, ਦੁਨੀ ਨਾ ਚਾਲੀ ਸਾਥ। ਅੱਜ ਕਹਿੰਦਾ ਮੇਰੇ ਯਾਰ ਬੇਲੀ ਇਦਾਂ ਦੇ, ਮੈਂ ਕਿਵੇਂ ਜੁੜ ਜਾ, ਮੇਰੇ ਤੇ ਸਾਰੇ ਰਿਸ਼ਤੇਦਾਰ ਹੀ ਇਦਾਂ ਦੇ ਨੇ, ਸਾਰੇ ਹੀ ਖਾਣ ਪੀਣ ਵਾਲੇ ਆ। ਪਰ ਗੁਰਮੁਖੋ, ਦੁਨੀਆ ਕਰਕੇ ਜਿਹਨੇ ਦੀਨ ਧਰਮ ਸਿੱਕੇ ਤੇ ਟੰਗ ਦਿੱਤਾ ਨਾ, ਚੇਤਾ ਰੱਖਿਓ ਦੁਨੀਆ ਨੇ ਸਾਥ ਨਹੀਂ ਦੇਣਾ। ਲੇਖਾ ਤੇ ਤੈਨੂੰ ਆਪਣਾ ਹੀ ਦੇਣਾ ਪੈਣਾ ਹੈ, ਲੇਖਾ ਤੇ ਤੇਰੇ ਕਰਮਾਂ ਦਾ ਹੋਣਾ ਹੈ। ਦੀਨ ਗਵਾਇਆ ਦੁਨੀ ਸਿਓ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਫਲ ਆਪਣੇ। ਆਪਣੇ ਪੈਰ ਤੇ ਆਪ ਕੁਹਾੜਾ ਨਾ ਮਾਰੋ। ਇਹ ਸਮਾਂ ਹੈ, ਸਰੀਰ ਮਿਲਿਆ ਹੈ। ਵੇਖੋ ਕਿੱਡੇ ਚੰਗੇ ਭਾਗ ਨੇ ਪੰਜਾਬ ਦੀ ਧਰਤੀ ਤੇ ਜਨਮ ਮਿਲਿਆ ਹੈ। ਧੰਨ ਗੁਰੂ ਗ੍ਰੰਥ ਸਾਹਿਬ ਵਰਗੇ ਗੁਰੂ ਮਿਲੇ ਨੇ, ਕਲਗੀਧਰ ਦਸ਼ਮੇਸ਼ ਪਿਤਾ ਵਰਗਾ ਧਰਮ ਦਾ ਬਾਪੂ ਮਿਲਿਆ। ਫੇਰ ਵੀ ਜੇ ਖਾਲੀ ਰਹਿ ਗਏ, ਫੇਰ ਵੀ ਸਿੱਖੀ ਨਾ ਕਮਾਈ, ਤੇ ਸਾਡੇ ਨਾਲੋਂ ਮਾੜੇ ਭਾਗ ਨਹੀਂ ਕਿਸੇ ਦੇ ਹੋਣੇ। ਅੱਜ ਲੋੜ ਹੈ ਸਿੱਖੀ ਨਾਲ ਜੁੜੀਏ, ਧਰਮ ਨਾਲ ਜੁੜੀਏ, ਬਾਣੀ ਬਾਣੇ ਦੇ ਧਾਰਨੀ ਹੋਈਏ। ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇਹ ਹੁਕਮ ਕੀਤਾ, ਪੀਵੋ ਪਹੁਲ ਖੰਡੇ ਧਾਰ ਹੋਏ
ਜਨਮ ਸੁਹੇਲਾ।
ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ, ਸੰਗ ਤੇ ਵਾਟੇ ਵਾਲਾ ਅੰਮ੍ਰਿਤ ਪੀ।
ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ, ਜੀ ਸੰਗ ਤੇ ਵਾਟੇ ਵਾਲਾ ਅੰਮ੍ਰਿਤ ਪੀ।
ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ, ਪੜੋ ਸੰਗਤ। ਪਹਿਲਾ ਘੁੱਟ ਭਰਿਆ ਤੇ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਉਹ ਬਾਟੇ ਵਿੱਚ ਕੀ, ਸੰਗਤੇ ਪਤਾ ਨਹੀਂ ਉਹ ਬਾਟੇ ਵਿੱਚ ਕੀ।
ਪਹਿਲਾ ਭਰਿਆ ਤੇ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਉਹ ਬਾਟੇ ਵਿੱਚ ਕੀ ਜੀ ਸੰਗ ਦੇ, ਪਤਾ ਨਹੀਂ ਉਹ ਬਾਟੇ ਵਿੱਚ ਕੀ।
ਪਹਿਲਾ ਘੁੱਟ ਭਰਿਆ ਤੇ ਸਾਰਾ ਪਰਿਵਾਰ ਗੁਰਾਂ ਸਾਡੇ ਉੱਤੋਂ ਵਾਰਿਆ, ਇੱਕ ਵੀ ਨਾ ਰੱਖਿਆ ਜੀ ਸੰਗ ਤੇ, ਇੱਕ ਵੀ ਨਾ ਰੱਖਿਆ ਜੀ।
ਸਾਰਾ ਪਰਿਵਾਰ ਗੁਰਾਂ ਸਾਡੇ ਉੱਤੋਂ ਵਾਰਿਆ, ਇੱਕ ਵੀ ਨਾ ਰੱਖਿਆ ਜੀ। ਜੀ ਸੰਗ ਇੱਕ ਵੀ ਨਾ ਰੱਖਿਆ ਜੀ।
ਸਾਰਾ ਪਰਿਵਾਰ ਗੁਰਾਂ ਸਾਡੇ ਉੱਤੋਂ। ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਜੀ ਸੰਗ ਤੇ, ਬਾਟੇ ਵਾਲਾ ਅੰਮ੍ਰਿਤ ਪੀ।
ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਜੀ ਸੰਗ ਤੇ, ਅੰਮ੍ਰਿਤ ਪੀ।
ਪਿਤਾ
ਖੰਡੇ ਵਾਲਾ ਅੰਮ੍ਰਿਤ ਪੀ।
ਲੜ ਲੱਗੀਏ ਬਾਜਾਂ ਵਾਲੇ ਦੇ, ਲੜ ਲੱਗੀਏ ਬਾਜਾਂ ਵਾਲੇ ਦੇ,
ਲੜ ਲੱਗੀਏ ਬਾਜਾਂ ਵਾਲੇ ਦੇ, ਲੜ ਲੱਗੀਏ ਬਾਜਾਂ ਵਾਲੇ ਦੇ, ਲੜ ਲੱਗੀਏ ਬਾਜਾਂ ਵਾਲੇ ਦੇ, ਲੜ ਲੱਗੀਏ ਬਾਜਾਂ ਵਾਲੇ ਦੇ।
ਤੇ ਨੌਜਵਾਨੋ, ਮੈਂ ਬੇਨਤੀ ਕਰਾਂਗਾ, ਅੱਜ ਪ੍ਰਣ ਕਰੋ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਿੱਖ ਬਣੀਏ, ਗੁਰੂ ਵਾਲੇ ਬਣੀਏ, ਧਰਮ ਦੇ ਪਿਤਾ ਗੁਰੂ ਗੋਬਿੰਦ ਸਿੰਘ ਨੂੰ ਬਣਾਈਏ, ਧਰਮ ਦੀ ਮਾਤਾ ਮਾਤਾ ਸਾਹਿਬ ਕੌਰ ਨੂੰ ਬਣਾਈਏ, ਸਿੱਖ ਬਣੀਏ। ਘੱਟੋ ਘੱਟ ਪੱਗਾਂ ਬੰਨਣੀਆਂ ਸ਼ੁਰੂ ਕਰੋ, ਦਾੜੀਆਂ ਰੱਖੋ, ਸ਼ੁਰੂਆਤ ਤੇ ਕਰੋ, ਸਤਿਗੁਰਾਂ ਦੇ ਚਰਨਾਂ ਨਾਲ ਜੁੜੋ। ਪਤਿਤ ਪੁਣੇ ਨੇ ਬੜਾ ਸਾਡਾ ਨੁਕਸਾਨ ਕੀਤਾ। ਕੋਈ ਸਮਾਂ ਸੀ ਜਦੋਂ ਪੰਜਾਬ ਵਿੱਚ ਇੱਕ ਵੀ ਇਦਾਂ ਦਾ ਸਿੱਖ ਨਹੀਂ ਸੀ ਲੱਭਦਾ ਜਿਹਦੇ ਮੁੱਖ ਤੇ ਦਾੜੀ ਨਾ ਹੋਵੇ, ਜਿਹਦੇ ਸਿਰ ਤੇ ਪੱਗ ਨਾ ਹੋਵੇ। ਇੱਕ ਵੀ ਕੋਈ ਸਮਾਂ ਸੀ ਨਾ ਪੰਜਾਬ ਵਿੱਚ, ਤੁਸੀਂ ਵੇਖਿਆ ਹੀ ਹੋਣਾ ਹੈ, ਬਰਾਤਾਂ ਜਾਂਦੀਆਂ ਸਨ ਸਾਰੇ ਹੀ ਪੱਗਾਂ ਵਾਲੇ।
ਪਰ ਹੁਣ ਵੇਖੋ ਕੋਈ ਕੋਈ ਲੱਭਦਾ ਨੌਜਵਾਨਾਂ ਵਿੱਚ ਖਾਸ ਕਰਕੇ, ਤੇ ਇਹ ਚਿੰਤਾ ਦਾ ਵਿਸ਼ਾ ਹੈ। ਅੱਜ ਸਾਡੀ ਪੱਗ ਚਲੇ ਗਈ, ਆਉਣ ਵਾਲੇ ਸਮੇਂ ਵਿੱਚ ਬਾਕੀ ਸਭ ਕੁਝ ਵੀ ਜਾਂਦਾ ਰਹੇਗਾ। ਤੇ ਕੋਸ਼ਿਸ਼ ਕਰੋ, ਜੇ ਚਾਹੁੰਦੇ ਹੋ ਤੁਹਾਡੇ ਘਰ ਵਿੱਚ ਸਿੱਖੀ ਦੀ ਵੇਲ ਹਰੀ ਭਰੀ ਰਵੇ, ਫਿਰ ਆਪ ਸਿੱਖੀ ਨਾਲ ਜੁੜੋ। ਤੁਹਾਡੇ ਬੱਚੇ ਤਾਂ ਹੀ ਸਿੱਖ ਬਣਨਗੇ ਜੇ ਤੁਸੀਂ ਸਿੱਖ ਹੋਵੋਗੇ। ਗੁਰੂ ਕੇ ਚਰਨਾਂ ਨਾਲ ਜੁੜੋ। ਤੇ ਆਓ ਮੈਂ ਬੇਨਤੀ ਕਰਾਂਗਾ, ਅੰਮ੍ਰਿਤਧਾਰੀ ਹੋਵੋ, ਦਾੜੀਆਂ ਕੇਸ ਰੱਖੋ, ਸਤਿਗੁਰਾਂ ਦੇ ਚਰਨਾਂ ਨਾਲ ਜੁੜੀਏ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਧਰਮ ਦੇ ਪਿਤਾ ਬਣ ਜਾਣ, ਧਰਮ ਦੀ ਮਾਤਾ ਮਾਤਾ ਸਾਹਿਬ ਕੌਰ ਨੂੰ ਬਣਾਈਏ। ਪੰਜ ਪਿਆਰੇ ਗੁਰੂ ਦਾ ਰੂਪ ਨੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ। ਮਹਾਰਾਜ ਨੇ ਆਖਿਆ, ਸਰੀਰ ਪੰਥ ਵਿੱਚ, ਆਤਮਾ ਗ੍ਰੰਥ ਵਿੱਚ। ਜਦੋਂ ਗੁਰੂ ਗ੍ਰੰਥ ਸਾਹਿਬ ਤੇ ਪੰਜ ਸਿੰਘ ਤਿਆਰ ਬਰ ਤਿਆਰ ਹੋ ਕੇ ਸਤਿਗੁਰੂ ਦੀ ਹਜ਼ੂਰੀ ਵਿੱਚ ਸ਼ਸਤਰ ਸਜਾ ਕੇ ਖੜ ਜਾਣ, ਸਮਝੋ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਰੂਪ ਨੇ। ਤੇ ਅਸੀਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਸਿੱਖੀ ਮਹਾਰਾਜ ਤੋਂ ਲੈਣੀ ਹੈ। ਮਹਾਰਾਜ ਕਿਤੇ ਨਹੀਂ ਗਏ, ਆਪਣੇ ਖਾਲਸੇ ਦੇ ਵਿੱਚ ਵਰਤਦੇ ਹਨ। ਤੇ ਆਓ ਅੰਮ੍ਰਿਤ ਛਕਣਾ ਹੈ, ਜਿਨ੍ਹਾਂ ਨੇ ਭਾਵਨਾ ਬਣਾ ਕੇ ਸਤਿਗੁਰਾਂ ਦੇ ਕੋਲੋਂ ਅੰਮ੍ਰਿਤ ਦੀ ਦਾਤ ਲੈਣੀ ਹੈ। ਇੱਕ ਦਿਨ ਸਤਿਗੁਰ ਮੈਂਡੇ ਪਾਸੋਂ ਮੈਂ ਪ੍ਰੇਮ ਸੁਰਾਹੀ ਪੀਤੀ, ਭਾਗ ਹਮਾਰੇ ਲਿਖੀ ਫਕੀਰੀ ਸੋ ਮਸਤਕ ਧਰ ਲੀਤੀ। ਪਿਛਲਾ ਜਨਮ ਅਕਾਰਥ ਖੋਇਆ, ਹਰ ਕੀ ਭਗਤ ਨਾ ਕੀਤੀ, ਆਗੇ ਸਮਝ ਚਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ।